ਦੀ ਤੂੰ ਕਰੇ ਗੱਲ ਪੂਰੀ ਨਾਸਰੀ, ਮੇਰੇ ਦਾਸ ਦੀ ਤੂੰ ਕਰੇ ਗੱਲ ਪੂਰੀ ਨਾਸਰੀ, ਮੇਰੇ ਦਾਸ ਦੀ ਤੂੰ ਕਰੇ ਗੱਲ ਪੂਰੀ ਨਾਸਰੀ, ਮੇਰੇ ਦਾਸ ਦੀ ਤੂੰ ਕਰੇ ਗੱਲ ਪੂਰੀ ਨਾਸਰੀ। ਸਾਡੀ ਤਾਂ ਨੀ ਕਮੀ ਕੋਈ ਅਧੂਰੀ ਨਾਸਰੀ, ਸਾਡੀ ਤਾਂ ਨੀ ਕਮੀ ਕੋਈ ਅਧੂਰੀ ਨਾਸਰੀ, ਮੇਰੇ ਦਾਸ ਦੀ ਤੂੰ ਕਰੇ ਗੱਲ ਪੂਰੀ ਨਾਸਰੀ,
ਮੇਰੇ ਦਾਸ ਦੀ ਤੂੰ ਕਰੇ ਗੱਲ ਪੂਰੀ ਨਾਸਰੀ,
ਮੇਰੇ ਦਾਸ ਦੀ ਤੂੰ ਕਰੇ ਗੱਲ ਪੂਰੀ ਨਾਸਰੀ,
ਮੇਰੇ ਦਾਸ ਦੀ ਤੂੰ ਕਰੇ ਗੱਲ ਪੂਰੀ ਨਾਸਰੀ।
ਠੀਕਰੀਵਾਲ ਵਿੱਚ ਜੋ ਆਪਣਾ ਦਾਸ ਠਹਿਰਾਇਆ ਏ, ਅੰਨ੍ਹਿਆਂ ਨੂੰ ਦੇਵੇ ਅੱਖਾਂ, ਲੰਗੜੇ ਨੂੰ ਚਲਾਇਆ ਏ। ਠੀਕਰੀਵਾਲ ਵਿੱਚ ਆਪਣਾ ਜੋ ਦਾਸ ਠਹਿਰਾਇਆ ਏ।